ਸਾਰੇ ਜਣੇ, ਸਾਰੇ ਜਣੇ ਬੇਟਾ। ਵਾਹ ਜੀ ਵਾਹ! ਇਹ ਸਾਡੀ ਐਨ ਜੀ ਓ ਦਾ welcome ਕਰ ਰਹੇ ਨੇ ਜੀ ਬੱਚੇ ਸਾਡੇ ਇੱਥੇ ਦੇ। ਔਰ ਬੜੀ ਖੁਸ਼ੀ ਹੁੰਦੀ ਹੈ ਇੱਦਾਂ ਦੇ ਜਦੋਂ ਔਰਗਨਾਈਜ਼ ਹੁੰਦੇ ਨੇ ਪ੍ਰੋਗਰਾਮ, ਕਿਉਂਕਿ ਇਹ ਜਿਹੜੇ ਬੱਚੇ ਨੇ ਇਹ ਰੱਬ ਦਾ ਰੂਪ ਨੇ।
ਅਸੀਂ ਇੰਨੇ ਜੋਗੇ ਨਹੀਂ ਸੀਗੇ, ਬੱਚਿਆਂ ਨੇ ਸਾਨੂੰ ਇੰਨਾ ਬਣਾਤਾ।
ਤੇ ਹਾਂ, ਔਰ ਬਹੁਤ ਹੀ ਹਰਮਨ ਪਿਆਰੇ ਸੂਝਵਾਨ ਵੀਰ ਇੱਥੇ ਪਹੁੰਚੇ ਹੋਏ ਨੇ ਤੇ ਸਾਰਿਆਂ ਦਾ ਪਹੁੰਚਣ ਤੇ ਤਹਿ ਦਿਲ ਤੋਂ ਧੰਨਵਾਦ ਕੀਤਾ ਜਾਂਦਾ ਸਾਡੀ ਓ ਜੀ ਐਲ ਸਿਟੀ ਕਲੋਨੀ ਵੱਲੋਂ। ਤੇ ਦਿੱਤੇ ਹੋਏ ਸੁਨੇਹੇ ਦੇ ਮੁਤਾਬਕ ਅੱਜ ਆਹ ਬੂਟੇ ਆਏ ਨੇ ਜੀ, ਇਹ ਆਪਾਂ ਨੇ ਲਗਾਉਣੇ ਨੇ ਤੇ ਬੱਚੇ ਸਵਾਗਤ ਕਰ ਰਹੇ ਨੇ। ਹੈਂ
ਨਹੀਂ ਸੀਰਤ, ਇੱਦਾਂ ਸੀ ਕਰਕੇ ਆਇਆ ਕਰਕੇ ਆਇਆ।
ਹਾਂ, ਵੈਰੀ
ਆਪਣੇ ਤੇ ਹੋ ਗਿਆ।
ਠੀਕ ਹੈ ਜੀ। ਗੁਰਮਨ ਆਓ।